ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲੇ ਦੇ ਮਹਾਂਵਾਕਾਂ ਅਨੁਸਾਰ ਗੁਰਦੁਆਰਾ ਨਾਨਕਸਰ ਜੱਬੋਵਾਲ, ਜ਼ਿਲ੍ਹਾ ਕਪੂਰਥਲਾ, ਨਜ਼ਦੀਕ ਬੇਗੋਵਾਲ ਪਲੱਸ ਦੇ ਨੇੜੇ ਜੋ ਕਿ ਸਥਾਨ ਬਣਿਆ ਹੋਇਆ ਹੈ। ਭਾਈ ਸਾਹਿਬ ਭਾਈ ਗੁਲਜ਼ਾਰ ਸਿੰਘ ਜੀ, ਭਾਈ ਸਾਹਿਬ ਭਾਈ ਕਰਤਾਰ ਸਿੰਘ ਜੀ ਪਹਿਲਾਂ ਵੀ ਸੰਗਤਾਂ ਨੂੰ ਬੇਨਤੀਆਂ ਕੀਤੀਆਂ ਹਨ ਕਿ ਜੋ ਕਿ ਹੜ੍ਹ ਪੀੜਤਾਂ ਦੇ ਵਿੱਚ ਪਰਿਵਾਰ ਆਏ ਹਨ, ਜਿਨ੍ਹਾਂ ਦੇ ਕੋਲ ਕੋਈ ਸਾਧਨ ਰਹਿਣ ਦਾ ਬਹਿਣ ਦਾ ਨਹੀਂ ਹੈ, ਉਹ ਇਸ ਸਥਾਨ ਤੇ ਆ ਕੇ ਆਪਣਾ ਟਾਈਮ ਪਾਸ ਕਰ ਸਕਦੇ ਹਨ। ਇਸ ਗੁਰਦੁਆਰੇ ਦੇ ਵਿੱਚ ਜਿੰਨਾ ਚਿਰ ਹੜ੍ਹ ਪੀੜਤ ਚੱਲਦੇ ਹਨ, ਮਾੜਾ ਸਮਾਂ ਚੱਲਦਾ ਹੈ, ਉਸ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਹਰ ਤਰ੍ਹਾਂ ਹੈਲਪ ਕੀਤੀ ਜਾਵੇਗੀ, ਲੰਗਰ ਪਾਣੀ ਦਿੱਤਾ ਜਾਵੇਗਾ। ਕਮਰੇ ਵੀ ਬਹੁਤ ਹਨ ਗੁਰੂ ਦੀ ਕਿਰਪਾ ਦਾ ਸਦਕਾ, ਤਿੰਨ ਚਾਰ ਹਾਲ ਵੀ ਹਨ, ਨਾਲ ਹਸਪੀਟਲ ਵੀ ਬਣਿਆ ਹੋਇਆ ਹੈ। ਸਾਰੀਆਂ ਹੀ ਸਹੂਲਤਾਂ ਦਿੱਤੀਆਂ ਜਾਣਗੀਆਂ, ਪਰ ਦਿੱਤੀਆਂ ਉਹਨਾਂ ਨੂੰ ਜਾਣਗੀਆਂ ਕਿ ਜਿਹੜੇ ਹਾੜ ਹੜ੍ਹ ਪੀੜਤ ਦੇ ਵਿੱਚ ਆਏ ਹਨ, ਪਾਣੀ ਦੀ ਮਾਰ ਦੇ ਵਿੱਚ ਆਏ ਹਨ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। ਪਹਿਲਾਂ ਵੀ ਦਾਸਾਂ ਨੇ ਬੇਨਤੀਆਂ ਕੀਤੀਆਂ ਸਨ, ਫਿਰ ਦੁਬਾਰਾ ਅੱਜ ਬੇਨਤੀਆਂ ਕਰਦੇ ਹਾਂ ਕਿ ਜੇ ਕਿਸੇ ਤੇ ਮੁਸ਼ਕਲ ਆਈ ਹੋਵੇ, ਕਿਸੇ ਨੇ ਵੀ ਕਿਸੇ ਢੰਗ ਦਾ ਸਾਧਨ ਲੈਣਾ ਹੋਵੇ, ਕੋਈ ਕਮਰਾ ਲੈਣਾ ਹੋਵੇ, ਟਾਈਮ ਪਾਸ ਕਰਨਾ ਹੋਵੇ ਜਾਂ ਰਿਸ਼ਤੇਦਾਰਾਂ ਦੇ ਕੋਈ ਰਹਿ ਰਿਹਾ ਹੈ, ਸਾਰਿਆਂ ਪਰਿਵਾਰਾਂ ਨੂੰ ਬੇਨਤੀ ਹੈ, ਸਾਰੀਆਂ ਕੌਮਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਤੇ ਆ ਕੇ ਤੁਸੀਂ ਆਪਣਾ ਟਾਈਮ ਪਾਸ ਕਰ ਸਕਦੇ ਹੋ। ਹਰ ਤਰ੍ਹਾਂ ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਤੁਹਾਡੀਆਂ ਸਹੂਲਤਾਂ ਜਿਹੜੀਆਂ ਹਨ ਉਹ ਕੀਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।